ਟਰੈਕਟਰ ਨਹੀਂ ਤਾਂ ਦਬਦਾ ਹੀ ਨਹੀਂ ਟਰੈਕਟਰ ਤਾਂ।
ਉਹ ਕੁੱਤਾ ਫਸ ਜਾਣਾ ਵਿੱਚ।
ਕਿੰਨੀਆਂ ਕਿੰਨੀਆਂ ਛੱਡਣੀਆਂ, ਕਿੰਨੇ ਮੋਰਿਆਂ ਤੇ ਛੱਡਣੀਆਂ ਇਹ?
2, 4, 6 ਤੇ ਛੱਡਦੀਆਂ।
6 ਤੇ, 6 ਤੇ ਛੱਡ ਕੇ ਇੱਕ ਵਾਰੀ ਚੱਲਣ ਦੇ। ਹਾਂ, ਲਓ ਵੀ ਦੋਸਤੋ, ਤਵੀਆਂ ਲਿਆਂਦੀਆਂ ਨਵੀਆਂ ਤੇ 855, ਤੇ ਚਲਾ ਕੇ ਵੇਖਦੇ ਆਂ ਵੀ ਇਹਨਾਂ ਦਾ ਲੱਗ ਕਿਹੋ ਜਿਹਾ। ਉਸ ਤੋਂ ਬਾਅਦ ਦੱਸਦੇ ਆਂ ਵੀ ਕਿੱਥੋਂ ਲਿਆਂਦੀਆਂ ਤੇ ਕਿੰਨੇ ਦੀਆਂ ਆਈਆਂ ਇਹ। ਤੇ ਹਾਂ, ਉਸ ਤੋਂ ਬਾਅਦ ਉਹ ਮਹਿੰਦਰਾ ਖੜੋਤਾ, ਮਹਿੰਦਰੇ ਮਗਰ ਵੀ ਪਾ ਕੇ ਵੇਖਣੇ ਆ। ਲਓ ਬਈ। ਦਵਿੰਦਰਾ, ਹੋਰ ਖੋਲ੍ਹਣੀਆਂ ਪੈਣੀਆਂ ਓਏ, ਹੋਰ ਖੋਲ੍ਹਣੀਆਂ ਪੈਣੀਆਂ ਅਜੇ, ਹਨਾ? ਨਹੀਂ, ਉਹਨਾਂ ਨੇ ਦੱਸਿਆ ਨਹੀਂ ਵੀ ਕਿੰਨੇ ਤੇ ਖੋਲ੍ਹ ਸਕਦੇ ਆ, ਕਿੰਨੇ ਮੋਰੇ ਤੇ? ਹਜੇ ਤਾਂ ਨਹੀਂ ਗੱਲ, ਉਹ ਤਾਂ ਘੁਮਾ ਕੇ ਲਿਆਊਗਾ ਫੇਰ ਆ। ਹਾਂ, ਸੁੱਕਾ ਵਾਹਣ ਹੈ, ਹਨਾ? ਓਏ ਹੋਰ ਛੱਡ ਓਏ, ਇੱਕ ਕਿੱਲੀ ਹੋਰ ਖੋਲ੍ਹ। ਹਾਂ, ਉਹ ਚੱਲੂਗਾ, ਵੇਖਦੇ ਆਂ। ਚੱਲ, ਹਾਂ, ਚੱਲ ਹੁਣ। ਪਹਿਲੇ ਹਾਈ 'ਚ ਹੀ ਚੱਲੇਗਾ। ਹਾਂ, ਚੱਲੇਗਾ ਕਿਉਂ ਨਾ। ਹਾਂ, ਹੁਣ ਬਣੀ ਹੈ ਗੱਲ। ਦੋਸਤੋ, 855 ਦੇ ਮਗਰ 16 ਤਵੀਆਂ ਲਿਆ ਕੇ ਪਾਈਆਂ ਇਹ। ਤੇ ਆਪਾਂ ਨੂੰ ਤਾਂ ਵੈਸੇ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਘੱਟ ਆ ਤੇ ਨਵੀਆਂ ਹੈਗੀਆਂ। ਤੇ ਕਿਸੇ ਨੂੰ ਜੇ ਜਾਣਕਾਰੀ ਆ ਵੀ ਕਿਹੜੇ 'ਚ ਪਹਿਲੇ ਹਾਈ 'ਚ ਟਰੈਕਟਰ ਵਗਦਾ ਜਾਂ ਟਾਪ ਲੋ 'ਚ ਟਰੈਕਟਰ ਵਗਦਾ, ਤਾਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਕਿੰਨੀਆਂ ਕਿੱਲੀਆਂ ਖੋਲ੍ਹਣੀਆਂ ਚਾਹੀਦੀਆਂ। ਇਹ ਸੀਗਾ ਸੁੱਕਾ ਵਾਹਣ, ਜੇ ਵੱਤਰ ਲੱਗਿਆ ਹੋਵੇ ਤਾਂ ਫਿਰ ਕਿਹੜੀ ਕਿੱਲੀ 'ਚ ਚੱਲਣਾ ਚਾਹੀਦੀਆਂ, ਛੇਵੇਂ ਨੰਬਰ ਤੇ ਜਾਂ ਸੱਤਵੇਂ ਤੇ ਜਾਂ ਅੱਠ ਤੇ। ਅਵਤਾਰ ਕੰਪਨੀ ਦੀਆਂ ਹੈਗੀਆਂ ਜਿਹੜੀਆਂ ਤਲਵੰਡੀ ਸਾਬੋ ਤੋਂ ਲਿਆਂਦੀਆਂ। ਕਮੈਂਟ ਕਰਕੇ ਜ਼ਰੂਰ ਦੱਸਿਆ ਜੇ।